ਤੁਰਿਆ ਆਉਂਦਾ ਰਬੜ ਵਾਂਗੂ ਬਦਲ ਤੁਰਿਆ ਜਾਂਦਾ ਮੇਰੇ ਮਿੱਤਰੋ, ਤੇ ਕਮਾਲ ਕਰੀ ਆਉਂਦਾ ਚੋਬਰ ਖੇਡ ਦੇ ਮੈਦਾਨ ਦੇ ਵਿੱਚ। ਗੱਲਾਂ ਕਹਿੰਦੇ ਟਿਕਾਣੇ ਲੱਜ ਕਹਿੰਦੇ ਇੰਦਗੜ੍ਹ ਦੀ ਧਰਤੀ ਆ ਮੇਰੇ ਮਿੱਤਰੋ, ਰੌਲਾ ਰੱਪਾ ਪੈਂਦਾ ਵੀ ਵੱਜਦੇ ਸੀ ਲਲਕਾਰੇ, ਹੋ ਗਿਆ ਕੀ ਮਿੱਤਰਾ।
ਆਓ ਫੇਰੇ ਲੋਕੀ ਸਾਰੇ ਇੰਦਗੜ੍ਹ 'ਚ ਆਓ ਕਹਿੰਦੇ ਹੱਲਾ ਗੁੱਲਾ ਹੋਇਆ ਪਿਆ। ਗੱਲਾਂ ਕਹਿੰਦੇ ਵੱਖਰੀਆਂ ਭਈ ਵਾਲੀਆ ਏ ਢਾਬਾਂ ਵਾਲਾ ਢਾਬਾਂ ਵਾਲਾ,
ਆਓ ਗੱਲਾਂ ਹੋਣਗੀਆਂ। ਤੇ ਹੁਣ ਬਾਰੇ ਕਿਆਲੇ ਏ ਬੱਲੇ ਹੈ ਬੱਲੇ ਵਾਹ ਸੋਹਣਿਆ ਸਮਝਾਤਾ ਜੌਂਟੀ ਨੇ ਵਰਣ ਸਾਰ ਵੀ ਬਾਲ ਪਾਰ ਨਹੀਂ ਕਰਨੀ ਸੋਹਣਿਆ।
ਕਮਾਲ। ਆਓ ਨੱਟੀ ਕੁੱਟੀ ਆ, ਨੱਟੀ ਕੁੱਟੀ ਆ, ਏ ਬੱਲੇ ਬੱਲੇ, ਆਓ ਬੱਲੇ ਬੱਲੇ ਹੋਈ ਪਈ ਆ।
ਬਾਈ ਜੀ ਕੌਣ ਜਿੱਤ ਗਿਆ ਉਧਰੋਂ ਗਰਾਊਂਡ ਨੰਬਰ ਤਿੰਨ ਚੋਂ ਦੱਸਿਓ ਮਾੜਾ ਜਿਹਾ, ਉਧਰੋਂ ਕੌਣ ਜਿੱਤ ਗਿਆ ਮੈਚ ਤਗੜਾ? ਭਾਈ ਰੂਪਾ ਜਿੱਤ ਗਈ ਜੀ।
ਲਾ ਵੀ ਭਾਈ ਰੂਪੇ ਵਾਲੇ ਮੁੰਡੇ ਜਿੱਤ ਗਏ ਵੀਰੇ, ਦੱਸੋ ਜ਼ਰੂਰ।
ਤੇ ਨਾਲ ਹੀ ਵੀਰੇ ਟਾਈਆਂ ਹੁਣ ਆਪਾਂ ਕੱਢ ਦਈਏ ਮੇਰਾ ਬਾਈ ਬਣ ਕੇ।
ਹਾਂਜੀ,
ਸੈਮੀ ਦੀਆਂ ਟਾਈਆਂ ਦੀ ਵੀ ਕਰ ਲਈਏ ਤਿਆਰੀ ਆਪਾਂ। ਇੱਧਰ ਕਹਿੰਦੇ ਅੱਜ ਇੰਦਗੜ੍ਹ ਦੇ ਵਿੱਚ ਰੌਣਕਾਂ ਵੱਡੀਆਂ ਨੇ, ਅੱਠ ਤੇ ਚਾਰ ਦੀ ਟੱਕਰ ਆ, ਦੋਨਾਂ ਦਾ ਫਰਕ ਨੰਬਰ ਕੌਣ ਜੋੜਦਾ ਨੌਵਾਂ ਆਪਣੀ ਟੀਮ ਦੇ ਲਈ ਹੈ ਲਾਡੀ ਦਾ। ਉਹ ਲੋਕੀ ਕਹਿੰਦੇ ਮੇਰੇ ਮਿੱਤਰੋ ਸਰੀਰ ਹੀ ਵੇਖੀ ਜਾਂਦੇ ਆ ਵੀ ਬਣਿਆ ਕਿਹੜੀ ਮਿੱਟੀ ਦਾ।
ਆਓ ਗੱਲਾਂ ਕਹਿੰਦੇ ਵੱਡੀਆਂ ਹੁੰਦੀਆਂ ਨੇ। ਲਓ ਵੀ ਦੀਪਕ, ਕਈ ਮੁੰਡੇ ਨੂੰ ਜਿਹੜਾ ਬੰਦਾ ਪਹਿਲਾਂ ਟਾਈਆਂ ਕਢਾਈ ਜਾਂਦਾ ਸੀ, ਮੈਂ ਸਰਦਾਰ ਸੁਣ ਵੀਰ, ਬਣਾਣਾ ਚਾਰ ਪਰਚੀਆਂ, ਇੱਕ ਤੇ ਲਿਖ ਲੈ ਹਰ ਰਾਏਪੁਰ, ਇੱਕ ਤੇ ਲਿਖ ਲੈ ਭਾਈ ਰੂਪਾ, ਇੱਕ ਤੇ ਲਿਖ ਲੈ ਇੱਕ ਨੰਬਰ ਗਰਾਊਂਡ ਦੀ ਜੇਤੂ, ਇੱਕ ਤੇ ਲਿਖ ਲੈ ਦੋ ਨੰਬਰ ਗਰਾਊਂਡ ਦੀ ਜੇਤੂ, ਤੇ ਪਰਚੀਆਂ ਜਿਹੜੀਆਂ ਚਾਰ ਬਣਾ ਲੈ।
ਉਹ ਜਗਵਿੰਦਰ, ਜਗਵਿੰਦਰ ਟਾਈਆਂ ਕਢਾ।
ਆਓ ਕਹਿੰਦੇ ਟਾਈਆਂ ਕੱਢੀਆਂ ਜਾਣਗੀਆਂ ਸੈਮੀ ਫਾਈਨਲ ਮੈਚਾਂ ਦੀਆਂ ਤੇ ਗੱਲਾਂ ਬਾਤਾਂ ਹੋਣਗੀਆਂ ਮੇਰੇ ਮਿੱਤਰੋ।
ਐਨ ਵਾਲੇ
ਇਨ ਬਾਲ ਆ ਜੀ ਨਾਲ ਇਹਨਾਂ ਖੇਡ ਦੇ ਮੈਦਾਨ ਦੇ ਵਿੱਚ। ਹਾਂ ਅਰਸ਼,
ਦੱਸ ਸੋਹਣੇ ਵੀਰ, ਦੁੱਖ ਦਾ ਸੁਣਾ ਤੂੰ, ਸਾਰੇ ਤੋੜ ਦੇਣੇ ਆ। ਇੱਥੇ ਆ ਕੇ ਰੇਂਜ ਟੁੱਟ ਜਾਣੀ ਉਹਦੀ ਦੱਸ ਦੇ। ਸੁਣ ਲੈ ਸੁਣ ਲੈ ਗੱਲ, ਕੁਛ ਨਹੀਂ ਹੁੰਦਾ ਐਡੀ ਛੇਤੀ। ਜਾਂ ਮੇਰਾ ਵੀਰ ਬਣ ਕੇ।
ਉਹ ਨੰਬਰਦਾਰਾ ਮੜਾ ਕਰਾ ਦੇ ਹੱਲਾ ਗੁੱਲਾ।
ਬਹੁਤ ਤਗੜਾ ਮੁਕਾਬਲਾ ਖੇਡਿਆ ਜਾ ਰਿਹਾ ਹੈ, ਦੋਨੋਂ ਟੀਮਾਂ ਜ਼ੋਰ ਲਾ ਰਹੀਆਂ ਨੇ ਜਿੱਤਣ ਦੇ ਲਈ। ਇੱਕ ਪਾਸੇ ਦਿਲਪ੍ਰੀਤ ਗਿੱਲ ਕੈਨੇਡਾ ਕਲੱਬ ਵਾਲੇ ਮੁੰਡੇ ਆ ਗਏ ਵੀਰੇ, ਜਿਹੜੇ ਪਾਸੇ ਪਾਣੀ ਵਾਲੀ ਟੈਂਕੀ ਖੜੀ ਹੈ। ਤੇ ਬਾਈ ਜੀ ਇੱਧਰ ਅੱਠ ਨੰਬਰ ਹੈ ਸਕੂਲ ਦੀ ਬਿਲਡਿੰਗ ਵਾਲੀ ਸਾਈਡ, ਬਈਆਲ ਪਿੰਡ ਕਹਿੰਦੇ ਜਿਹੜੇ ਮਲੇਰਕੋਟਲੇ ਦਾ ਨੰਬਰ ਕਰਦੀ ਅੰਕਲ ਨੇ। ਆਓ ਕਹਿੰਦੇ ਪੰਜਵਾਂ ਜੋੜ ਦਿੱਤਾ ਮੇਰੇ ਮਿੱਤਰੋ। ਇਹਦਾ ਤਜਰਬਾ, ਇਹ ਚੋਬਰ ਨੇ ਮੈਚ ਜਿੱਤੇ ਹੋਏ ਅੜੇ ਹੋਏ, ਇਹ ਕਹਿੰਦੇ ਉਹਨਾਂ ਟਾਈਮਾਂ ਦਾ ਖੇਡੀ ਤੁਰਿਆ ਆਉਂਦਾ ਜਦੋਂ ਫੌਜਾਂ ਵੀ ਚਪੇੜਾਂ ਨਾਲ ਲੜਦੀਆਂ ਸੀਗੀਆਂ।
ਲਾ ਵੀ ਪੁਰਾਣਾ।
ਇਹ ਨਵਾਬ ਦੋ ਨੰਬਰ ਜੋੜੇ, ਨਵਾਬ ਦੇ ਦੋ ਨੰਬਰ ਜੋੜਦਾ ਹੁਣ ਤੋਂ, ਤੇ ਭਰਾ ਸਾਡੇ ਕੋਲ ਖੜਾ ਤੇ ਹਜ਼ਾਰ ਰੁਪਈਆ ਉਹਨੇ ਪਹੁੰਚਦਾ ਕਰਤਾ ਵੀ ਇੱਕ ਹਜ਼ਾਰ ਨਵਾਬ ਨੂੰ ਦੇਣਾ। ਦੋ ਪੁਆਇੰਟ ਕਿਤੇ ਨਵਾਬ ਦੇ ਹੁਣ ਤੋਂ ਤਲਵੰਡੀ ਵਾਲੇ ਇੱਕ ਹਜ਼ਾਰ ਦੇ ਹੋਣਗੇ, ਪਰ ਬੋਲੀ ਅੰਕਲ ਕਮਾਲ ਕਰੀ ਆਉਂਦਾ।
ਓਏ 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 ਅਰਸ਼, ਇੱਧਰ ਨੂੰ ਖੇਡ।
ਲੈ ਵੀ ਛੇ ਹੋ ਗਏ ਨੰਬਰ, ਛੇ ਤੇ ਅੱਠ ਆ ਜਿੰਮੀ, ਛੇ ਤੇ ਅੱਠ, ਦੋ ਪੁਆਇੰਟਾਂ ਦਾ ਫਰਕ ਆ।